ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਣਕ ਦੀ ਜਿਹੜੀ ਬਿਜਾਈ ਆ, ਉਹ ਕਿਸਾਨ ਵੀਰਾਂ ਨੇ ਜਿਹੜੀ ਸਟਾਰਟ ਕਰਤੀ ਆ। ਝੋਨੇ ਦੀ ਵਾਢੀ ਵੀ ਚੱਲ ਰਹੀ ਆ। ਥੋੜ੍ਹਾ ਥੋੜ੍ਹਾ ਜਿਹੜਾ ਰਕਬਾ ਉਹ ਝੋਨੇ ਦਾ ਰਹਿ ਗਿਆ ਕਾਫੀ, ਜਿਹੜਾ ਪੰਜਾਹ ਪਰਸੈਂਟ ਤੋਂ ਉੱਪਰ ਰਕਬਾ ਤਕਰੀਬਨ ਕਵਰ ਹੋ ਗਿਆ, ਕਈ ਜਗ੍ਹਾ ਤੇ ਸੱਤਰ ਅੱਸੀ ਪਰਸੈਂਟ ਤੱਕ ਪਹੁੰਚ ਗਿਆ। ਇੱਕ ਕਿਸਾਨ ਵੀਰਾਂ ਦਾ ਸਵਾਲ ਕਈ ਵਾਰ ਆਉਂਦਾ ਲਿਖਤੀ ਦੇ ਵਿੱਚ ਵੀ, ਕਿਸਾਨ ਵੀਰ ਜਿਹੜੇ ਕਮੈਂਟ ਕਈ ਵਾਰ ਕਰ ਦਿੰਦੇ ਆ ਫੇਸਬੁੱਕ, YouTube ਵਗੈਰਾ ਦੀ ਵੀਡੀਓ ਤੇ ਜਿਹੜੀਆਂ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਹੁੰਦੇ, ਕਿ ਜਿਹੜੀ ਡੀ ਏ ਪੀ ਆ ਹੁਣ ਉਹ ਉਹਦੇ ਵਿੱਚ ਯੂਰੀਆ ਨਹੀਂ ਹੈਗੀ ਜਿਹੜੀ ਡੀ ਏ ਪੀ ਆ ਰਹੀ ਹੈ। ਮਤਲਬ ਉਹਦਾ ਮਤਲਬ ਇਹ ਹੁੰਦਾ ਕਿਸਾਨ ਵੀਰਾਂ ਦੇ ਕਹਿਣ ਦਾ ਕਿ ਜਿਹੜੀ T S P ਆ ਰਹੀ ਆ, ਟ੍ਰਿਪਲ ਸੁਪਰ ਫਾਸਫੇਟ, ਉਹਦੇ ਵਿੱਚ ਨਾਈਟ੍ਰੋਜਨ ਨਹੀਂ ਆ ਰਹੀ, ਤੇ ਵੀ ਅਸੀਂ ਇਹ ਕਿੰਨੀ ਪਾਈਏ। ਤਾਂ ਉਹਦੇ ਵਾਸਤੇ ਮੈਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਕਿ ਕਿਸਾਨ ਵੀਰੋ, ਜਿਹੜੀ ਟ੍ਰਿਪਲ ਸੁਪਰ ਫਾਸਫੇਟ ਹੈ ਇਹ ਜ਼ੀਰੋ ਛਿਆਲੀ ਜ਼ੀਰੋ ਹੁੰਦੀ ਹੈ, ਮਤਲਬ ਇਹ 'ਚ ਨਾਈਟ੍ਰੋਜਨ ਵੀ ਜ਼ੀਰੋ ਹੈ, ਫਾਸਫੋਰਸ ਛਿਆਲੀ ਹੈ, ਪੋਟਾਸ਼ ਜ਼ੀਰੋ ਆ। ਜਿਹੜੀ ਡੀ ਏ ਪੀ ਆ ਉਹ ਅਠਾਰਾਂ ਛਿਆਲੀ ਜ਼ੀਰੋ ਹੁੰਦੀ, ਉਹ 'ਚ ਨਾਈਟ੍ਰੋਜਨ ਅਠਾਰਾਂ ਪਰਸੈਂਟ ਹੁੰਦੀ ਆ। ਤਾਂ ਇਸੇ ਕਰਕੇ ਜਿੱਥੇ ਤੁਸੀਂ T S P ਪਾਉਣੀ ਆ ਡੀ ਏ ਪੀ ਦੀ ਜਗ੍ਹਾ ਤੇ, ਤਾਂ ਤੁਸੀਂ ਫਾਸਫੋਰਸ ਤਾਂ ਐਡ ਹੋ ਗਈ ਆਪਣੀ, ਪਰ ਨਾਈਟ੍ਰੋਜਨ ਹੈ ਜਿਹੜੀ ਉਹ ਐਡ ਨਹੀਂ ਹੋਈ। ਤਾਂ ਉਹਦੇ ਕਰਕੇ ਤੁਸੀਂ ਵੀਹ ਕਿੱਲੋ ਜਿਹੜੀ ਯੂਰੀਆ ਉਹ T S P ਨਾਲ ਪਾਉਣੀ ਆ, ਜਿੱਥੇ ਤੁਸੀਂ ਇੱਕ ਗੱਟਾ T S P ਦਾ ਵਰਤ ਰਹੇ ਹੋ। ਜਿੱਥੇ ਡੀ ਏ ਪੀ ਤੁਸੀਂ ਪੰਜਾਹ ਪਚਵੰਜਾ ਕਿੱਲੋ ਪਾਉਣੀ, ਉਹਦੇ ਬਰਾਬਰ ਜੇ T S P ਤੋਂ ਪੂਰਾ ਰਿਜ਼ਲਟ ਲੈਣਾ ਤਾਂ T S P ਦਾ ਇੱਕ ਗੱਟਾ ਜਾਂ ਪਚਵੰਜਾ ਕਿੱਲੋ T S P ਨਾਲ ਵੀਹ ਕਿੱਲੋ ਯੂਰੀਆ ਪਾਓ। ਜਿੱਥੇ ਤੁਸੀਂ ਪੈਂਹਠ ਕਿੱਲੋ ਸੱਤਰ ਕਿੱਲੋ ਡੀ ਏ ਪੀ ਦੀ ਜਗ੍ਹਾ ਤੇ ਪੈਂਹਠ ਕਿੱਲੋ ਸੱਤਰ ਕਿੱਲੋ T S P ਵਰਤ ਰਹੇ ਤਾਂ ਉੱਥੇ ਤੁਸੀਂ ਬਾਈ ਤੇਈ ਕਿੱਲੋ ਤੱਕ ਯੂਰੀਆ ਪਾਓ, ਫੇਰ ਤੁਸੀਂ ਜਿਹੜਾ ਹੈਗਾ ਪ੍ਰੋਪਰ ਨਤੀਜਾ ਲੈ ਸਕਦੇ। ਇਸੇ ਤਰ੍ਹਾਂ ਸਿੰਗਲ ਸੁਪਰ ਫਾਸਫੇਟ ਆ ਜਿਹੜੀ, ਉਹ ਵੀ ਤਿੰਨ ਗੱਟੇ ਪਾਉਣੇ ਆ, ਇੱਕ ਗੱਟੇ ਡੀ ਏ ਪੀ ਦੇ ਬਰਾਬਰ ਤਿੰਨ ਗੱਟੇ ਸਿੰਗਲ ਸੁਪਰ ਫਾਸਫੇਟ ਤੇ ਨਾਲ ਵੀਹ ਕਿੱਲੋ ਯੂਰੀਆ, ਫੇਰ ਤੁਹਾਨੂੰ ਨਤੀਜੇ ਸਹੀ ਮਿਲਣਗੇ। ਇਹ ਚਾਹੇ ਤੁਸੀਂ ਡਰਿੱਲ ਕਰ ਲਓ ਤੇ ਚਾਹੇ ਮੂਹਰੇ ਛਿੱਟਾ ਦੇ ਦਿਓ। ਬਹੁਤ ਬਹੁਤ ਧੰਨਵਾਦ ਜੀ।